ਕਹਿੰਦੇ ਨੇ ਥਾਣੇ ਦੇ ਵਿੱਚ 20,000 ਰੁਪਇਆ ਮੁਲਾਜ਼ਮ ਨੇ ਮੰਗਿਆ, ਇਹ ਤੁਹਾਡਾ ਸਮਝੌਤਾ ਹੋ ਜਾਊਗਾ।
ਕਿਸ ਬੰਦੇ ਨੇ ਕਹੀ ਸੀ ਇਹ ਗੱਲ?
ਇਹ ਅਖੌਤੀ ਕਾਮਰੇਡ ਨੇ, ਜਿਹਦਾ ਮੈਂ ਨਾਮ ਨਹੀਂ ਲੈਣਾ ਚਾਹੁੰਦੀ। ਮਾਤਾ ਨੇ ਦੱਸਿਆ ਹੀ ਆ, ਇਹੋ ਜਿਹੇ ਬੰਦੇ ਦਾ ਮੈਂ ਨਹੀਂ ਨਾਮ ਲੈਣਾ ਚਾਹੁੰਦੀ, ਕਿਉਂਕਿ ਉਹਦੀ ਮਾਂ ਵੀ ਜੰਮ ਕੇ ਉਹਨੂੰ ਤਰ ਗਈ ਹੋਣੀ।
ਅਸੀਂ ਡੀਐਸਬੀ ਦੇ ਵੀ ਗਏ ਸੀ, ਉੱਥੇ ਵੀ ਨਹੀਂ ਕੋਈ ਗੱਲਬਾਤ ਸੁਣੀ ਸਾਡੀ। ਐਸਬੀ ਦੇ ਵੀ ਜਾ ਕੇ ਆਏ ਹਾਂ ਅਸੀਂ, ਦਿੜਬੇ 'ਚ ਵੀ ਜਾ ਕੇ ਆਏ ਹਾਂ, ਵੀ ਸਾਡੀ ਹਜੇ ਕੋਈ ਗੱਲਬਾਤ ਨਹੀਂ ਚੱਲੀ ਸੁਣੀ।
ਮੈਂ ਕਹਿੰਨੀ ਆ 5000 ਲੈ ਲੈਂਦਾ, 10 ਲੈ ਲੈਂਦਾ, 20 ਲੈ ਲੈਂਦਾ। ਤੁਸੀਂ ਇੰਨੀ ਬੜਪੇਲੀ ਕਰ ਰੱਖੀ ਆ, ਇੰਨਾ ਮਰੇ ਦਾ ਮਾਸ ਖਾਂਦੇ ਹੋ ਤੁਸੀਂ, ਉੱਪਰ ਦੀ ਤੂੰ ਮਾਸੀ ਦੱਸ ਰਿਹਾ, ਘਰ ਦੇ ਵਿੱਚ ਹੀ ਠੱਗੀਆਂ ਮਾਰੀ ਜਾਂਦਾ।
ਦਿੱਕਤ ਕੀ ਆਉਣੀ ਹੈ ਜੀ, ਇਹਨਾਂ ਨੇ ਜਿਹੜੇ ਮੂਹਰਲੇ ਸੀਗੇ ਇਹਨਾਂ ਨੇ ਵਿੱਚੋਂ ਖਾ ਪੀ ਲਏ, 1,80,000 ਰੁਪਈਆ ਖਾ ਗਈ ਸਾਡਾ।
ਮਤਲਬ ਕਿ ਦਲਾਲਗਿਰੀ ਕਰਦੇ ਨੇ, ਕਹਿੰਦੇ ਨੇ ਜੀ ਵਿੱਚ ਵਿਚਾਲੇ ਵਿਚੋਲੇ ਬਣਦੇ ਨੇ, ਆਖੇ ਜੀ ਸਾਡੇ ਥਾਣੇ ਦੇ ਵਿੱਚ 20,000 ਚਾਹੀਦਾ ਜੀ, ਤੁਹਾਡਾ ਸਮਝੌਤਾ ਕਰਾ ਦਿੰਦੇ ਆ, ਥਾਣੇ ਦੇ ਵਿੱਚ 50,000 ਚ ਇਹ ਕੰਮ ਹੋ ਰਿਹਾ ਵੀਰੇ।
ਪਿੰਡ ਛਾਜਲੀ ਤੋਂ ਇੱਕ ਬਜ਼ੁਰਗ ਮਾਤਾ ਅਤੇ ਉਹਨਾਂ ਦੇ ਹਸਬੈਂਡ ਸਾਡੇ ਨਾਲ ਮੌਜੂਦ ਨੇ। ਇਹਨਾਂ ਦੇ ਕੋਲੇ ਸਾਡਾ ਆਉਣ ਦਾ ਇੱਕੋ ਹੀ ਮਕਸਦ ਹੈ ਕਿ ਇਹ ਮਾਂ-ਬਾਪ ਜਿਹੜੇ ਪੁੱਤ ਦੇ ਮਾਂ-ਬਾਪ ਨੇ, ਉਸ ਦੀ death ਹੋ ਜਾਂਦੀ ਹੈ ਸੀਵਰੇਜ ਦੇ ਵਿੱਚ ਡਿੱਗ ਕੇ। ਉਹ ਮਜ਼ਦੂਰ ਹੁੰਦਾ ਹੈ, ਉਹਦੀ death ਹੋਣ ਤੋਂ ਬਾਅਦ ਸਰਕਾਰ ਦੇ ਵੱਲੋਂ ਉਸ ਨੂੰ ਮੁਆਵਜ਼ਾ ਦਿੱਤਾ ਜਾਂਦਾ ਜਿਹੜੇ ਉਹਨਾਂ ਦੇ ਵਾਰਸ ਹੁੰਦੇ ਨੇ। ਤਾਂ ਉਹ ਮੁਆਵਜ਼ਾ ਜਿਹੜਾ ਉਹਨਾਂ ਦੇ ਮਾਂ-ਬਾਪਾਂ ਨੂੰ ਮਿਲਣਾ ਚਾਹੀਦਾ ਸੀ, ਉਹ ਮੁਆਵਜ਼ਾ ਉਹਨਾਂ ਨੂੰ ਮਾਂ-ਬਾਪਾਂ ਨੂੰ ਮਿਲਣ ਦੀ ਬਜਾਏ ਕੋਈ ਹੋਰ ਥਰਡ ਪਾਰਟੀ ਜਾਂ ਕੋਈ ਹੋਰ ਵਿਅਕਤੀ ਹੈ ਜਿਹੜਾ ਉਹ ਕਿਸ ਤਰ੍ਹਾਂ ਉਹ ਮੁਆਵਜ਼ਾ ਪ੍ਰਾਪਤ ਕਰਦਾ ਤੇ ਕਿਸ ਤਰ੍ਹਾਂ ਉਹ ਮੁਆਵਜ਼ਾ ਲੈ ਲੈਂਦਾ ਹੈ। ਤੇ ਇਹ ਮਾਤਾ ਜਿਹੜੇ ਹੈਗੇ ਨੇ ਤੇ ਇਹਨਾਂ ਦੇ ਨਾਲ ਬਾਪੂ ਜੀ ਨੇ, ਇਹ ਅੱਜ ਤੱਕ ਤਕਰੀਬਨ 2 ਸਾਲ ਬੀਤ ਚੁੱਕੇ ਨੇ, ਉਸ ਤੋਂ ਬਾਅਦ ਇਹ ਉਸ ਮੁਆਵਜ਼ੇ ਨੂੰ ਲੈਣ ਦੇ ਮਾਰੇ ਦਰ-ਦਰ ਦੀਆਂ ਠੋਕਰਾਂ ਖਾ ਰਹੇ ਨੇ, ਵੱਖ-ਵੱਖ ਜਥੇਬੰਦੀਆਂ ਦੇ ਕੋਲੇ ਗਏ ਨੇ ਤੇ ਕਿਸ ਤਰ੍ਹਾਂ ਕੀ ਮਾਮਲਾ ਇਹ ਗੱਲਬਾਤ ਕਰਦੇ ਆ ਮਾਤਾ ਹੋਰਾਂ ਦੇ ਨਾਲ।
7 ਲੱਖ ਮਿਲਿਆ ਸੀ ਜੀ।
7 ਲੱਖ ਮਿਲਿਆ ਸੀ?
ਹਾਂ।
ਆਸਾਨੀ ਨਾਲ ਦੇਤਾ ਸੀ ਜਾਂ ਤੁਹਾਨੂੰ ਕੋਈ ਉਹਦੇ ਵਾਸਤੇ ਵੀ ਮਤਲਬ ਮੁਸ਼ੱਕਤ ਕਰਨੀ ਪਈ?
ਹਾਂ,
ਖੱਜਲ ਖੁਆਰੀ ਹੋਣਾ ਪਿਆ ਤੁਹਾਨੂੰ ਉਹਦੇ ਵਿੱਚ?
ਕੁਛ ਕੈਸ਼ ਦਿੱਤਾ ਜੀ ਥੋੜ੍ਹਾ ਜਿਹਾ, ਤੇ 3 ਲੱਖ ਸਾਨੂੰ ਉਹਨਾਂ ਨੇ ਦਿੱਤਾ ਸੀ ਠੇਕੇਦਾਰ ਨੇ।
ਹੂੰ ਹੂੰ ਹੂੰ
ਅੱਛਾ, ਮਤਲਬ ਸਰਕਾਰ ਨੇ ਕੁਝ ਪੈਸਾ ਦਿੱਤਾ, 3 ਲੱਖ ਠੇਕੇਦਾਰ ਤੋਂ ਦਵਾਇਆ ਸੀ।
ਹਾਂ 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 ਹਾਂ, ਦਵਾਏ ਤੇ
ਅੱਛਾ, ਇਹ ਘਟਨਾ ਕਿਵੇਂ ਵਾਪਰੀ ਸੀ ਮਾਤਾ?
ਸਾਨੂੰ ਤਾਂ ਦੇਖੋ ਜੀ ਮੌਤ ਤੇ ਹੀ ਲੈ ਕੇ ਗਏ ਨੇ।
ਹੂੰ
ਅੱਛਾ,
ਹਾਂ, ਸਾਨੂੰ ਕੋਈ ਪਤਾ ਨਹੀਂ ਵੀ ਕਿਵੇਂ ਮਰਿਆ ਉਹ, ਕਿਵੇਂ ਨਾ ਮਰਿਆ ਗਾ।
ਕਿੱਥੇ ਕੰਮ ਕਰ ਰਿਹਾ ਸੀ ਤੁਹਾਡਾ ਪੁੱਤਰ ਮਾਤਾ?
ਲਹਿਰੇ ਤੀ,
ਲਹਿਰੇ।
ਨਹਿਰੇ।
ਹਾਂ,
ਤੇ ਕੀ ਕਾਹਦਾ ਨਿਰਮਾਣ ਚੱਲ ਰਿਹਾ ਸੀ ਜਿਹਦੇ ਵਿੱਚ ਉਹ ਕੰਮ ਕਰ ਰਹੇ ਸੀ ਜਾਂ ਕੀ ਕੰਮ ਚੱਲ ਰਿਹਾ ਸੀ?
ਉਹ ਸਫਾਈ ਕਰ ਰਹੀ ਸੀ ਇਹ।
ਅੱਛਾ, ਸੀਵਰੇਜ ਦੀ ਸਫਾਈ ਚੱਲ ਰਹੀ ਸੀ।
ਹਾਂ, ਸੀਵਰ ਦੀ। ਉਹ ਸਾਨੂੰ ਕਹਿੰਦੇ ਵੀ ਗਏ ਚੜਿਆ ਗਾ।
ਹੂੰ।
ਅੱਛਾ
ਗੈਂ ਚੜ੍ਹ ਕੇ ਮਰਿਆ ਗਾ।
ਅੱਛਾ।
ਮਾਤਾ,
6 ਦਿਨ ਤਾਂ ਸਾਨੂੰ ਮੁੰਡੇ ਦਾ ਮੂੰਹ ਵੀ ਨਹੀਂ ਦਿਖਾਇਆ ਤੀ।
ਅੱਛਾ।
6 ਦਿਨ ਬਿਲਕਦੇ ਰਹੇ ਅਸੀਂ।
ਹੂੰ।
ਅੱਛਾ, 6 ਦਿਨਾਂ ਬਾਅਦ ਪਤਾ ਲੱਗਿਆ।
ਹਾਂ ਹਾਂ, 6 ਦਿਨਾਂ ਬਾਅਦ ਪਤਾ ਲੱਗਿਆ। ਵਕਤ ਅਸੀਂ ਉਹਦੀ ਗਏ ਤੀ ਵੀ ਸਾਨੂੰ ਮੁੰਡੇ ਦਾ ਮੂੰਹ ਵੀ ਨਹੀਂ ਦੇਖਣ ਦਿੱਤਾ ਹੈਗਾ ਉਹਨਾਂ ਨੇ।
ਹੂੰ। ਅੱਛਾ।
ਮਾਤਾ ਵਿਆਹਿਆ ਸੀ ਕਿ ਨਹੀਂ?
ਕਮਾਰਾ ਤੀ ਆ।
ਅੱਛਾ, ਕੁਮਾਰਾ ਸੀ, ਠੀਕ ਹੈ।
ਹਾਂ
ਅੱਛਾ, ਫਿਰ ਮੁਆਵਜ਼ਾ ਜਿਹੜਾ ਉਹ ਸਰਕਾਰ ਦੇ ਵੱਲੋਂ ਦੇ ਦਿੱਤਾ ਗਿਆ, ਪਰ ਫਿਰ ਕੀ ਦਿੱਕਤ ਆਈ?
ਹਾਂ, ਦਿੱਕਤ ਕੀ ਆਉਣੀ ਹੈ ਜੀ, ਇਹਨਾਂ ਨੇ ਜਿਹੜੇ ਮੂਹਰਲੇ ਤੀਗੇ ਇਹਨਾਂ ਨੇ ਵਿੱਚੋਂ ਖਾ ਪੀ ਲਏ, 1,80,000 ਰੁਪਈਆ ਖਾ ਗਈ ਸਾਡਾ।
ਕੌਣ ਸੀ ਮੂਰਲੇ, ਜਿਹੜੇ ਕਿਹੜੇ ਮੂਰਲੇ ਬੰਦੇ ਦੀ ਗੱਲ ਕਰਦੇ ਤੁਸੀਂ?
ਕੌਣ ਕੌਣ
ਉਹ ਇੱਕ ਤਾਂ ਖੜੇ ਵਧੀਆ ਤੀਗਾ, ਇੱਕ ਬਿੱਟੂ ਸੀ ਖੋਖਰ ਵਾਲਾ ਤੇ ਇੱਕ ਉਹ ਤੀ ਮੁੰਡਾ ਸਟਰੀਟ ਗੋ ਹੈਪੀ।
ਹੂੰ।
ਇਹ ਤੁਹਾਨੂੰ ਕਿਵੇਂ ਟੱਕਰੇ? ਤੁਹਾਡੇ ਨਾਲ ਤੁਹਾਨੂੰ ਕਿਵੇਂ ਜਾਣਦੇ ਸੀ ਇਹ?
ਇਹ ਧਰਨੇ 'ਚ ਤੀਗੇ, ਗੋਬਿੰਦ ਨੇ ਟਕਰਾਈ ਤੀ ਸਾਨੂੰ।
ਧਰਨਾ ਕਿਹੜਾ ਧਰਨਾ?
ਗੋਬਿੰਦ ਕੌਣ ਹੈ ਜੀ? ਗੋਬਿੰਦ ਕੌਣ ਹੈ?
ਗੋਬਿੰਦ ਸਾਜਰੀ ਕਾਮਰੇਟਾ, ਕਾਮਰੇਟਾ ਜਿਹੜਾ।
ਗੋਬਿੰਦ ਛਾਜਲੀ। ਹੂੰ।
ਅੱਛਾ, ਨਹੀਂ ਮਤਲਬ ਇਹਨਾਂ ਨੇ ਧਰਨਾ ਲਾਇਆ ਸੀ ਤੁਹਾਡੇ ਹੱਕ 'ਚ?
ਹਾਂ, ਧਰਨਾ ਲਾਇਆ ਤੀ ਇਹਨਾਂ ਨੇ।
ਕਿਉਂ ਲਾਇਆ ਸੀ ਮਾਤਾ? ਕੀ ਪੈਸੇ ਨਹੀਂ ਮਿਲ ਰਹੇ ਸੀ ਪਹਿਲਾਂ?
ਕਹਿੰਦਾ ਮਿਲਦੇ ਨਹੀਂ ਤੀ, ਇਹ ਤਾਂ ਧਰਨਾ ਲਾਇਆ।
ਹੂੰ।
ਅੱਛਾ, ਜਦੋਂ ਪੁੱਤ ਦੀ ਮੌਤ ਹੋ ਜਾਂਦੀ ਹੈ ਫਿਰ ਸਰਕਾਰ ਵੱਲੋਂ ਮੁਆਵਜ਼ਾ ਸੌਖਾ ਨਹੀਂ ਦਿੱਤਾ ਗਿਆ, ਯਾਨੀ ਕਿ ਕਿੰਨਾ ਚਿਰ ਮਾਤਾ ਧਰਨਾ ਚੱਲਦਾ ਰਿਹਾ?
ਹਾਂ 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 ਹਾਂ, 2 ਮਹੀਨੇ, 2 ਮਹੀਨੇ ਬੈਠੇ ਰਹੇ ਹਾਂ ਉੱਥੇ।
ਅੱਛਾ, ਫਿਰ
ਤੇ ਫਿਰ ਮਾਤਾ, ਤੁਹਾਨੂੰ ਇਹ ਕਿਵੇਂ ਪਤਾ ਲੱਗਿਆ ਵੀ ਤੁਹਾਡੇ ਪੁੱਤ ਦੇ ਜਿਹੜੇ ਤੁਸੀਂ ਦੱਸ ਰਹੇ ਹੋ ਵੀ ਮੁਆਵਜ਼ੇ ਵਜੋਂ ਤੁਹਾਨੂੰ ਉਹ ਸਰਕਾਰ ਨੇ ਜਿਹੜੇ ਪੈਸੇ ਦਿੱਤੇ ਨੇ, ਤੁਹਾਨੂੰ ਕਿਹਨੇ ਦੱਸਿਆ ਸੀ ਵੀ ਇੰਨੇ ਪੈਸੇ ਆਏ ਨੇ?
ਉਹ ਸਾਨੂੰ ਇੰਨਾ ਨਹੀਂ ਦੱਸਿਆ ਸੀਗਾ ਜਿਹੜਾ ਠੇਕੇਦਾਰ ਸੀਗਾ ਵੀ ਇੰਨੇ ਪੈਸੇ ਆਏ ਨੇ।
ਹੂੰ।
ਪਹਿਲਾਂ ਤਾਂ 18 ਲੱਖ ਕਹਿੰਦੇ ਸੀਗੇ, 18 ਤੋਂ ਫਿਰ ਇਹ ਘੱਟ ਗਏ, ਫਿਰ ਇਹਨਾਂ ਨੇ ਸੱਤੇ ਦਿੱਤਾ ਸਾਨੂੰ।
ਅੱਛਾ। ਹੂੰ। ਅੱਛਾ।
ਅੱਛਾ, ਸਾਥੀ ਉਹਦੇ ਚੋਂ 1,70,000
ਮਤਲਬ
ਹਾਂ, 1,80,000।
ਦੀ ਹੇਰਾਫੇਰੀ, 80,000 ਦੀ ਹੇਰਾਫੇਰੀ ਹੋਈ ਹੈ।
ਅੱਛਾ,
ਹਾਂ, ਹੇਰਾ ਫੇਰੀ ਹੋ ਗਈ।
ਅੱਛਾ,
ਬਾਕੀ ਪੈਸੇ ਤੁਹਾਨੂੰ ਮਿਲ ਗਏ ਸੀ?
ਹਾਂ, ਮਿਲ ਗਏ ਤੀ ਥੋੜ੍ਹੇ ਜਿਹੇ, ਥੋੜ੍ਹੇ ਦਿੱਤੇ ਨੇ।
ਫਿਰ ਮਾਤਾ ਤੁਸੀਂ 420 ਦਾ ਪਰਚਾ ਨਹੀਂ ਕਟਵਾਇਆ ਉਹਨਾਂ ਲੋਕਾਂ ਤੇ ਜਿਨ੍ਹਾਂ ਦੇ ਨਾਮ ਲੈ ਰਹੇ?
ਨਾ ਜੀ, ਅਸੀਂ ਕਰਾਇਆ ਨਹੀਂ ਹਜੇ 420 ਦਾ ਪਰਚਾ।
ਨਹੀਂ, ਕਿਹੜੇ ਕਿਹੜੇ ਬੰਦਿਆਂ ਨੇ ਕੀਤੀ ਹੈ ਇਹ ਹੇਰਾਫੇਰੀ ਜਿਹੜੀ ਤੁਸੀਂ ਕਹਿ ਰਹੇ ਹੋ ਵੀ 1,80,000 ਦੀ?
ਇਹ ਗੋਬਿੰਦ ਨੂੰ ਫੜਾਈ ਤੀ ਪੈਸੇ ਜੀ, ਉਹਨਾਂ ਨਹੀਂ ਕਰੀ ਆ।
ਗੋਬਿੰਦ ਕੌਣ ਹੈ ਜੀ?
ਗੋਬਿੰਦ ਸਾਜਰੀ ਆ।
ਗੋਬਿੰਦ ਛਾਜਲੀ, ਜਿਹੜੇ ਤੁਹਾਡੇ ਧਰਨੇ ਦੇ ਵਿੱਚ ਤੁਸੀਂ ਦੱਸ ਰਹੇ ਹੋ।
ਹਾਂ, ਕਾਮਰੇਟ ਮੂਰ। ਹਾਂ, ਉਹੀ ਆਗੂ ਕਰਿਆ ਹੋਇਆ ਤੀ ਮੂਰੇ।
ਹੂੰ।
ਅੱਛਾ।
ਤੇ ਮਾਤਾ, ਜਦੋਂ ਤੁਸੀਂ ਉਹਨੂੰ ਕਾਹਦੇ ਵਾਸਤੇ ਫੜਾਏ ਸੀ ਪੈਸੇ? ਕਿਉਂਕਿ ਉਹ ਤੁਹਾਡੇ ਪੁੱਤਰ ਦੇ ਮੁਆਵਜ਼ਾ ਮਿਲਿਆ ਸੀ, ਤੁਹਾਨੂੰ ਵੀ ਪਤਾ ਇਸ ਗੱਲ ਦਾ, ਫਿਰ ਉਹਨੇ ਕਿਵੇਂ ਲੈ ਲਏ ਤੁਹਾਡੇ ਤੋਂ?
ਸਾਨੂੰ ਕਹਿੰਦੇ ਵੀ ਖਰਚਾ ਦੇਣਾ ਸੀ, ਵੀ ਜਿੰਨਾ ਖਰਚਾ ਹੋਇਆਗਾ ਉਰੇ।
ਕਾਹਦਾ ਖਰਚਾ ਮੰਗਦੇ ਸੀ ਉਹ?
ਖਰਚਾ ਮੰਗਦੇ ਤੀ ਤੇਲ ਤੂਲ ਦਾ ਵੀ, ਅਸੀਂ ਆਹ ਧਰਨਾ ਲਾਇਆਗਾ, ਟੈਂਟਾਂ ਦਾ ਵੀ ਦਿੱਤਾ ਖਰਚਾ ਉਹਨਾਂ ਨੇ,
ਹੂੰ। ਹੂੰ।
ਅੱਛਾ।
ਸਾਰਾ ਕਾਸੇ ਦਾ ਖਰਚਾ ਕੱਟ ਕੇ ਹੈ ਤੀ ਫਰੀ ਉਹ।
ਅੱਛਾ,
ਹੂੰ।
ਹਾਂ
ਉਹ ਮਤਲਬ ਲੋਕਾਂ ਨੇ ਸੇਵਾ ਕੀਤੀ ਸੀ ਉਹ ਤਾਂ ਧਰਨੇ ਦੇ
ਮਤਲਬ ਤੁਹਾਨੂੰ ਉਹ ਖਰਚ।
ਹਾਂ, ਸੇਵਾ ਕਰੀ ਤੀ ਉਹਨਾਂ ਨੇ,
ਵਿੱਚ। ਹੂੰ
ਹੂੰ।
ਕੋਈ ਆਟਾ ਦੇ ਗਿਆ ਤੀ, ਕੋਈ ਕੁਛ ਦੁੱਧ ਦੇ ਗਿਆ, ਕੋਈ ਸਾਨੂੰ ਚਾਹ ਗੁੜ ਦੇ ਗਿਆ,
ਹੂੰ।
ਹੂੰ।
ਵੀ 2 ਮਹੀਨੇ ਲੋਕਾਂ ਨੇ ਪਹੁੰਚਾਇਆ ਗਾ ਸਾਰਾ ਸਮਾਨ।
ਇਹ ਧਰਨਾ ਕਿੱਥੇ ਲਾਇਆ ਗਿਆ ਸੀ ਮਾਤਾ?
ਇਹ ਲੈ ਰਹੇ।
ਲਹਿਰੇ ਜੀ।
ਫਿਰ ਮਾਤਾ ਹੁਣ ਦਿੱਕਤ ਕੀ ਆ ਰਹੀ ਹੈ?
ਹਾਂ, ਐਸੇ।
ਤੁਸੀਂ ਉਹ ਆਪਦਾ ਉਹ ਪੈਸਾ ਵਾਪਸ ਚਾਹੁੰਦੇ ਹੋ?
ਹਾਂ, ਵੀ ਸਾਡਾ ਪੈਸਾ ਮੋੜ ਦੇ।
ਅੱਛਾ।
ਤੇ ਕਿੰਨੇ ਸਮੇਂ ਦੀ ਗੱਲ ਆ ਮਾਤਾ ਇਹ ਜਿਹੜਾ ਤੁਸੀਂ ਦੱਸ ਰਹੇ ਹੋ ਵੀ ਇਹ ਜਦੋਂ ਧਰਨਾ ਲਾਇਆ ਗਿਆ ਸੀ ਉਸ ਤੋਂ ਬਾਅਦ ਪੈਸੇ ਆ ਗਏ, ਕਿੰਨਾ ਕੁ ਸਮਾਂ ਪਹਿਲਾਂ ਦੀ ਗੱਲ ਹੈ?
ਇਹ ਜੀ ਉਹਨਾਂ ਨੇ 2 ਮਹੀਨਿਆਂ ਤੋਂ ਬਾਅਦ ਸਾਡਾ ਧਰਨਾ ਚੁਕਾਇਆਗਾ, 3 ਲੱਖ ਉਦੋਂ ਬਾਅਦ ਦਿੱਤਾਗਾ। ਪਹਿਲਾਂ ਉਹਨਾਂ ਨੇ 4 ਦਿੱਤਾ ਸੀ ਜਿੱਦੇ ਮੌਤ ਹੋਈ ਆ ਮੁੰਡੇ ਦੀ।
ਤੇ ਹੁਣ ਕਿੰਨਾ ਸਮਾਂ ਹੋ ਗਿਆ ਉਸ ਘਟਨਾ ਨੂੰ?
ਉਹਨੂੰ 2 ਸਾਲ ਹੋ ਗਏ।
2 ਸਾਲ ਹੋ ਗਏ। ਹੁਣ ਮਤਲਬ 2 ਸਾਲ ਤੋਂ ਤੁਸੀਂ ਉਹ ਜਿਹੜੇ ਪੈਸੇ ਨੇ ਉਹ ਲੈਣ ਦੇ ਲਈ ਤੁਸੀਂ ਜਥੇਬੰਦੀਆਂ ਕੋਲ ਜਾ ਰਹੇ ਹੋ ਜਾਂ ਫਿਰ ਸਮਾਜਿਕ ਜਿਹੜੇ ਸੋਸ਼ਲ ਵਰਕਰ ਲੋਕ ਨੇ ਉਹਨਾਂ ਦੇ ਕੋਲ ਜਾ ਰਹੇ ਹੋ ਇਨਸਾਫ ਦੇ ਲਈ?
ਅਸੀਂ ਡੀਐਸਪੀ ਦੇ ਵੀ ਗਏ ਸੀ, ਉੱਥੇ ਵੀ ਨਹੀਂ ਕੋਈ ਗੱਲਬਾਤ ਸੁਣੀ ਸਾਡੀ। ਐਸਬੀ ਦੇ ਵੀ ਜਾ ਕੇ ਆਏ ਹਾਂ ਅਸੀਂ, ਦਿੜਬੇ 'ਚ ਵੀ ਜਾ ਕੇ ਆਏ ਹਾਂ, ਵੀ ਸਾਡੀ ਹਜੇ ਕੋਈ ਗੱਲਬਾਤ ਨਹੀਂ ਚੱਲੀ ਸੁਣਦੇ ਹੈਗੇ।
ਕਹਿੰਦੇ ਪਰਿਵਾਰ ਦੇ ਵਿੱਚ ਵੀ ਫੁੱਟ ਪੈ ਗਈ ਇਹ ਪੈਸੇ ਆਉਣ ਤੋਂ ਬਾਅਦ, ਉਹਦਾ ਕੀ ਕਾਰਨ ਬਣਿਆ ਮਾਤਾ?
ਉਹ ਕਹਿੰਦੇ ਮੈਨੂੰ ਦੇ ਪੈਸੇ, ਮੈਨੂੰ ਦੇ, ਨਾ ਵੰਡਤਾ ਨਾ ਮੇਰੀ ਹਜੇ ਜਗ੍ਹਾ ਤੇ ਕਬਜ਼ਾ ਕਰ ਰੱਖੇਗਾ, ਜਗ੍ਹਾ ਨਹੀਂ ਛੱਡ ਰਿਹਾ ਮੁੰਡੇ ਨੇ, ਕੁਮਾਰੇ ਨੇ।
ਅੱਛਾ।
ਹਾਂ।
ਤੁਹਾਡੇ ਆਪਦੇ ਹੀ ਪੁੱਤ ਮਤਲਬ ਤੁਹਾਡੇ ਨਾਲ ਪੈਸਾ ਆਉਣ ਤੋਂ ਬਾਅਦ ਵੰਡਣ ਜਾਂ ਪਾਉਣ ਲਈ ਕਹਿਣ ਲੱਗ ਗਏ?
ਨਹੀਂ, ਕੁਵਾਰਾ ਮੁੰਡਾ ਤਾਂ ਮਾਂ-ਬਾਪਾਂ ਦੇ ਨਾਲ ਰਹਿੰਦਾ ਹੁੰਦਾ, ਫਿਰ ਉਹ ਅਲੱਗ ਰਹਿ ਰਿਹਾ ਤੁਹਾਡੇ ਤੋਂ ਜਾਂ ਕਿਵੇਂ?
ਉਹ ਭਰਜਾਈ ਨਾਲ ਆ ਜੀ, ਭਰਜਾਈ ਨਾਲ ਰਲਿਆ ਹੋਇਆਗਾ।
ਅੱਛਾ, ਜਿਹੜੇ ਮੁੰਡੇ ਦੀ death ਹੋ ਗਈ ਸੀ ਉਹਦੀ ਵਾਈਫ ਸੀ?
ਨਾ, ਉਹ ਦੂਜੀ ਆ।
ਨਾ, ਉਹ ਤਾਂ
ਉਹ ਜੋ ਕੁਆਰਾ ਸੀ।
ਹਾਂ, ਵੱਡਾ ਤੀ ਉਹ ਸਾਰਾ ਨਾਲੋਂ।
ਕੁੱਲ ਕਿੰਨੇ ਮੁੰਡੇ ਨੇ ਤੁਹਾਡੇ ਜੀ?
ਮੁੰਡੇ ਮੇਰੇ 4 ਤੀ।
4 ਮੁੰਡੇ ਸੀ।
2 ਵਿਆਹੇ ਹੋਏ ਤੀ, 2 ਕੁਮਾਰੇ ਤੀ।
ਅੱਛਾ, ਉਹ ਮੁੰਡਾ ਦੂਜੇ ਭਰਾ ਦੇ ਪਰਿਵਾਰ ਨਾਲ ਰਹਿ ਰਿਹਾ ਜਿਹੜਾ ਭਰਾ ਮਤਲਬ ਵਿਆਹਿਆ ਗਿਆ ਸੀ ਪਹਿਲਾਂ?
ਵਿਆਹਿਆ ਗਿਆ ਪਹਿਲਾਂ ਵੱਡੇ ਨਾਲ, ਉਹਦੇ ਨਾਲ ਰਹਿੰਦਾ।
ਮਾਤਾ, ਚਾਰਾਂ ਨੂੰ ਤੁਸੀਂ ਵੰਡ ਕੇ ਇੱਕੋ ਇੱਕੋ ਜਿਹਾ ਦੇਤਾ?
ਹਾਂ, ਚਾਰਾਂ ਨੂੰ ਇੱਕੋ ਜਿਹੇ ਦਿੱਤੇ ਨੇ। ਇਹ ਤਾਂ ਸਮਾਂ ਇਹ ਜਿਹੜਾ ਕਮਾਰਾ ਸੀ ਇਹ ਤਾਂ ਫਿਰ ਮੈਂ ਵੱਧ ਲੈ ਗਿਆ, ਇਹ ਤਾਂ 90,000 ਰੁਪਈਆ ਲੈ ਗਿਆ।
ਬਸ ਫਿਰ ਠੀਕ ਆ, ਜੇ ਅਲੱਗ ਅੱਛਾ।
ਹਾਂ।
ਠੀਕ ਹੈ।
ਮਤਲਬ ਕਿ ਜਿਹੜੇ
ਅਲੱਗ ਜੇ ਉਹ ਰਹਿਣਾ ਚਾਹੁੰਦੇ ਆ ਤਾਂ ਫਿਰ ਕੋਈ ਨਹੀਂ, ਉਹਨਾਂ ਨੂੰ ਰਹਿ ਲੈਣ ਦੋ, ਕਿ ਤੁਹਾਨੂੰ ਤੰਗ ਪਰੇਸ਼ਾਨ ਕਰਦੇ ਆ?
ਕਰਦੇ ਨੇ ਜੀ, ਸਾਨੂੰ ਕਰਦੇ ਨੇ।
ਪੈਸੇ ਦੇਣ ਤੋਂ ਬਾਅਦ ਵੀ?
ਹਾਂ।
ਕੀ ਕਹਿੰਦੇ ਆ?
ਫੇਰ ਵੀ ਗਾਲਾਂ ਗੂਲਾਂ ਕੱਢਦੇ ਨੇ ਸਾਨੂੰ, ਬਹੁਤ ਬੋਲਦੇ ਨੇ ਦਾਰੂ ਪੀ ਕੇ।
ਨਹੀਂ
ਸਾਨੂੰ ਕੁੱਟਣ ਮਾਰਨ ਤੱਕਰ ਵੀ ਜਾਂਦੇ ਨੇ।
ਜਿਹੜੇ ਉਹ ਪੈਸੇ ਆਏ ਸੀ ਉਹ ਸਰਕਾਰ ਨੇ ਦਿੱਤੇ ਜਾਂ ਫਿਰ ਠੇਕੇਦਾਰ ਨੇ ਦਿੱਤੇ? ਉਹ ਤੁਹਾਡੀ ਆਰਥਿਕ ਮਦਦ ਦੇ ਲਈ ਦਿੱਤੇ ਸੀ ਵੀ ਮਾਪਿਆਂ ਦਾ ਬੁਢਾਪਾ ਰੁਲ ਜੂਗਾ, ਉਹਦੇ ਵਾਸਤੇ ਦਿੱਤੇ ਸੀ? ਹਾਂ।
ਹਾਂ, ਇਹ ਕਹਿੰਦੇ ਅਸੀਂ 2 ਮਹੀਨੇ ਬੈਠੇ ਰਹੇ ਹਾਂ, ਤੁਹਾਡੀ ਅਸੀਂ ਮਦਦ ਕਰੀ ਆ, ਕੰਮ ਛੱਡਿਆ ਤਾਂ ਵੰਡਾ ਕੇ ਲੈ ਗਏ ਜਵਾਕ ਵੀ।
ਕੌਣ ਜਥੇਬੰਦੀਆਂ ਵਾਲੇ?
ਕੌਣ ਕਹਿੰਦਾ ਸੀ?
ਹਾਂ ਹਾਂ, ਮੁੰਡੇ ਵੀ।
ਬੱਚੇ ਤੁਹਾਡੇ? ਠੀਕ ਹੈ।
ਮੁੰਡਿਆਂ ਨੇ ਵੀ ਵੰਡਾਏ ਨੇ ਤਿੰਨਾਂ ਨੇ।
ਠੀਕ ਹੈ।
ਮੁੰਡਿਆਂ ਨੇ ਵੀ ਤੁਹਾਡਾ ਆਪਦਾ ਆਪਦਾ ਹਿੱਸਾ ਵੰਡਾਇਆ?
ਹਾਂ, ਆਪਦਾ ਆਪਦਾ ਹਿੱਸਾ ਵੰਡਾ
ਪੈਸੇ ਉਹ ਲੈ ਗਏ, ਕੁਝ ਪੈਸੇ ਇਹਨਾਂ ਦੇ ਬੱਚਿਆਂ ਨੇ ਵੰਡਾ ਲਏ।
ਹਾਂ, ਸਾਡੇ ਕੋਲ ਤਾਂ ਕੁਝ ਨਹੀਂ ਰਿਹਾ ਜੀ।
ਕੁਝ ਵੀ ਨਹੀਂ ਰਿਹਾ?
ਨਾ, ਅਸੀਂ ਤਾਂ ਜਮੀ ਖਾਲੀ ਹੋ ਕੇ ਬਈਏ ਘਰੇ।
ਅੱਛਾ।
ਤੇ ਮਾਤਾ
ਠੀਕ ਹੈ। ਤੁਹਾਡੇ ਨਾਲ ਜਿਵੇਂ ਤੁਸੀਂ ਕਿਹਾ ਬਦਸਲੂਕੀ ਕਰਦੇ ਆ, ਗਾਲੀ ਗਲੋਚ ਕਰਦੇ ਆ।
ਹਾਂ ਜੀ, ਮਾਰ ਕਟਾਈ ਵੀ ਕਰਦੇ ਨੇ ਆਪ ਹੀ। 2 ਸਾਲ 3 ਸਾਲ ਹੋ ਗਏ ਜੀ, ਪਹਿਲਾਂ ਵੀ ਅਸੀਂ ਕੁੱਟੇ ਆ।
ਅੱਛਾ।
ਮਾਤਾ, ਤੁਸੀਂ ਫਿਰ ਇਨਸਾਫ ਦੇ ਲਈ ਇਹ ਸਭ ਕੁਝ ਹੋ ਗਿਆ ਜਦੋਂ, ਉਦੋਂ ਬਾਅਦ ਕਿਹਦੇ ਕੋਲੇ ਗਏ ਸੀ ਇਨਸਾਫ ਦੇ ਲਈ?
ਇਨਸਾਫ ਦੇ ਲਈ ਇਹੀ ਕਰਾ ਕੇ ਲਿਆਇਆ ਹੈਗਾ ਉੱਥੇ।
ਕੌਣ ਜੀ?
ਜੱਜ ਦੇ, ਗੋਬਿੰਦ ਦੇ, ਇਹੀ ਨਮੇੜਾ ਕਰਾ ਕੇ ਲਿਆਇਆ ਸੀ। 5 ਸਾਲ ਸਾਡੀਆਂ ਉੱਥੇ ਪੇਸ਼ੀਆਂ ਵੀ ਪਈਆਂ ਨੇ।
ਇੱਥੇ ਭੈਣ ਜੀ ਮੌਜੂਦ ਨੇ ਜਿਹੜੇ ਇਸ ਕੇਸ ਨੂੰ ਹੈਂਡਲ ਕਰ ਰਹੇ ਨੇ, ਇਹ ਵੀ ਇੱਕ ਸੋਸ਼ਲ ਵਰਕਰ ਨੇ, ਜਥੇਬੰਦੀ ਦੇ ਤੌਰ ਤੇ ਕੰਮ ਕਰਦੇ ਨੇ। ਭੈਣੇ, ਕੀ ਮਾਮਲਾ ਸਾਰਾ ਜਿਹੜਾ ਮਾਤਾ ਹੋਰਾਂ ਦੇ ਨਾਲ ਵਾਪਰਿਆ?
ਹਾਂ ਵੀਰੇ, ਇਹ ਗੱਲ ਇਹ ਹੋਈ ਆ, ਮਾਤਾ ਜਿਹੜੀ ਹੈਗੀ ਆ, ਇਹ ਪਿੰਡ ਛਾਜਲੀ ਤੋਂ ਆ ਮਸਲਾ, Sangrur ਜ਼ਿਲ੍ਹੇ ਦਾ। ਇਹ ਸੀਵਰੇਜ ਦੇ ਵਿੱਚ ਮੁੰਡਾ ਮਤਲਬ ਕਿ ਸਫਾਈ ਦਾ ਕੰਮ ਕਰਦਾ ਸੀ, ਜਿਹੜੇ ਗੈਸ ਨਾਲ ਚੜ੍ਹ ਕੇ ਮੌਤ ਹੋ ਗਈ। ਉਸ ਤੋਂ ਬਾਅਦ ਦੇ ਵਿੱਚ ਇਹਨਾਂ ਨੂੰ 7 ਲੱਖ ਰੁਪਇਆ ਮਿਲਿਆ ਸੀ, 4 ਲੱਖ ਦਾ ਕੈਸ਼ ਚੈੱਕ ਮਿਲਿਆ ਸੀ, 3 ਲੱਖ ਰੁਪਇਆ ਦਿੱਤਾ ਸੀ ਠੇਕੇਦਾਰ ਨੇ। 2 ਸਾਲ ਹੋ ਗਏ ਉਹ ਘਟਨਾ ਨੂੰ। 2 ਸਾਲਾਂ ਦੇ ਫਿਰੀ ਜਾਂਦੇ ਨੇ, ਜਥੇਬੰਦੀਆਂ ਕੋਲੇ ਜਾਂਦੇ ਨੇ, ਕੁਝ ਕੁ ਜਿਹੜੇ ਵੀ ਇਹਨਾਂ ਨੂੰ ਪਤਾ ਸੰਸਥਾਵਾਂ ਕੋਲੇ ਜਾਂਦੇ ਨੇ, ਫਿਰ ਥਾਣਿਆਂ ਦੇ ਵਿੱਚ ਜਾਂਦੇ ਨੇ। 2 ਸਾਲਾਂ ਦੇ ਵਿੱਚ ਵਿੱਚ ਇਹਨਾਂ ਦੇ ਕੁੱਟ ਕਟਾਪਾ ਵੀ ਹੋਇਆ, ਜਿਹੜਾ ਕਿ ਉਹ ਅਖੌਤੀ ਕਾਮਰੇਡ ਨੇ ਡੀਲ ਕੀਤਾ। ਫਿਰ ਇਹਨਾਂ ਨੂੰ ਕਿਹਾ ਜਾਂਦਾ, ਕੁੱਟ ਕਟਾਪੇ ਤੋਂ ਬਾਅਦ MLR ਕੱਟੀ ਜਾਂਦੀ ਹੈ, ਇਹਨਾਂ ਦੀ ਸੁਣਵਾਈ ਨਹੀਂ ਹੁੰਦੀ। ਇਹਨਾਂ ਦੇ ਪੈਸੇ, ਇਹਨਾਂ ਦੀ ਜੁੱਤੀਆਂ, ਮਤਲਬ ਕਿ ਇਹਨਾਂ ਦਾ ਹੀ ਸਿਰ, ਇਹ 20,000 ਰੁਪਇਆ ਲੈ ਕੇ ਉਹ ਮਤਲਬ ਕਿ ਇਹਨਾਂ ਤੋਂ ਦਵਾਇਆ ਜਾਂਦਾ। ਇਹਨਾਂ ਨੂੰ ਕੁੱਟ ਕੇ ਇਹਨਾਂ ਨੂੰ ਕਹਿੰਦੇ ਨੇ ਥਾਣੇ ਦੇ ਵਿੱਚ 20,000 ਰੁਪਇਆ ਮੁਲਾਜ਼ਮ ਨੇ ਮੰਗਿਆ, ਇਹ ਤੁਹਾਡਾ ਸਮਝੌਤਾ ਹੋ ਜਾਊਗਾ।
ਕਿਸ ਬੰਦੇ ਨੇ ਕਹੀ ਸੀ ਇਹ ਗੱਲ?
ਇਹ ਅਖੌਤੀ ਕਾਮਰੇਡ ਨੇ, ਜਿਹਦਾ ਮੈਂ ਨਾਮ ਨਹੀਂ ਲੈਣਾ ਚਾਹੁੰਦੀ, ਮਾਤਾ ਨੇ ਦੱਸਿਆ ਹੀ ਆ, ਇਹੋ ਜਿਹੇ ਬੰਦੇ ਦਾ ਮੈਂ ਨਹੀਂ ਨਾਮ ਲੈਣਾ ਚਾਹੁੰਦੀ, ਕਿਉਂਕਿ ਉਹਦੀ ਮਾਂ ਵੀ ਜੰਮ ਕੇ ਉਹਨੂੰ ਤਰ ਗਈ ਹੋਣੀ, ਸਿੱਧੀ ਜੀ ਗੱਲ ਆ, ਠੀਕ ਆ ਨਾ? ਵੀ ਇਸ ਮਤਲਬ ਕਿ ਮਰੇ ਦਾ ਮਾਸ ਖਾਣਾ ਵੀਰੇ, ਇਹ ਕਿੱਥੋਂ ਦੀ ਮਤਲਬ ਕਿ ਉਹ ਗੱਲ ਆ। ਜਦੋਂ ਸਾਨੂੰ ਇਹ ਪਤਾ ਲੱਗਿਆ ਮਸਲੇ ਦਾ, ਫਿਰ ਇਹ ਮਸਲੇ ਦੀ ਅਸੀਂ ਵੀ ਤਹਿ ਤੱਕ ਗਏ ਆ। ਅਸੀਂ ਪਾਣੀ ਚ ਡਾਂਗ ਤਾਂ ਮਾਰੀ ਨਹੀਂ ਹੈਗੀ। ਅਸੀਂ ਮਤਲਬ ਕਿ ਜਿੰਨੀਆਂ ਵੀ ਜਥੇਬੰਦੀਆਂ ਸੀਗੀਆਂ, ਅਸੀਂ ਸਾਰੀਆਂ ਜਥੇਬੰਦੀਆਂ ਕੋਲੇ ਗਏ, ਉਹਨਾਂ ਤੋਂ ਪੁੱਛ ਪੜਤਾਲ ਕੀਤੀ ਵੀ ਇਹ ਮਸਲਾ ਕਿਵੇਂ ਬਣਿਆ, ਇਹਨਾਂ ਦੇ ਪੈਸੇ ਕਿਵੇਂ ਗਏ, ਕਿਵੇਂ ਆਏ, ਕੀ ਗੱਲਬਾਤ। ਠੇਕੇਦਾਰ ਕੋਲੇ ਵੀ ਗਏ, ਵਿਦ ਰਿਕਾਰਡਿੰਗ ਵੀ ਪਈ ਆ ਠੇਕੇਦਾਰ ਦੀ, ਫੋਨ ਨੰਬਰ ਵੀ ਹੈਗਾ, ਤੁਸੀਂ ਵੀ ਗੱਲ ਕਰ ਸਕਦੇ ਹੋ। ਉਹਨਾਂ ਤੋਂ ਵੀ ਅਸੀਂ ਨੇ ਪੁੱਛਿਆ ਵੀ ਇਹ ਘਟਨਾ ਕਿਵੇਂ ਵਾਪਰੀ। ਉਹ ਕਹਿੰਦੇ ਅਸੀਂ ਨੇ ਪੈਸੇ ਦੇ ਦਿੱਤੇ ਸੀਗੇ, ਜਿਵੇਂ ਵੀ ਹੋਇਆ ਇਹਨਾਂ ਦਾ, ਜਿਹੜੀਆਂ ਮਤਲਬ ਕਿ ਸੇਵਾ ਦੇ ਵਿੱਚ ਅਸੀਂ ਨੇ ਯੋਗਦਾਨ ਵੀ ਪਾਇਆ, ਪੈਸੇ ਦਾ ਵੀ ਪਾਇਆ, ਆਟੇ ਦਾ ਵੀ ਪਾਇਆ, ਦੁੱਧ ਦਾ, ਰਾਸ਼ਨ ਦਾ, ਸਾਰੇ।
ਮਤਲਬ ਕਿ ਉਹਨਾਂ ਨੇ ਆਪਣੇ ਵੱਲੋਂ ਪੂਰਾ ਮਾਤਾ ਹੋਰਾਂ ਦਾ ਸਾਥ ਦੇਣ ਦੀ ਕੋਸ਼ਿਸ਼ ਕੀਤੀ।
ਹਾਂਜੀ, ਤੇ ਉਹ ਅਖੌਤੀ ਕਾਮਰੇਡ ਮੰਨ ਵੀ ਰਿਹਾ ਛਾਜਲੀ ਪਿੰਡ ਦਾ ਵੀ ਮੈਂ ਪੈਸੇ ਲੈਤੇ, ਮੇਰੀ ਮਾਸੀ ਆ। ਲੋਕ ਤਾਂ ਬਾਹਰੇ ਠੱਗੀਆਂ ਮਾਰਦੇ ਨੇ, ਉਹ ਘਰ ਦੇ ਵਿੱਚ ਹੀ ਮਾਰ ਗਿਆ ਮਾਸੀ ਨਾਲ।
ਨਹੀਂ, ਜੇ ਮਾਸੀ ਸੀ ਫਿਰ ਉਹ ਤਾਂ ਮਦਦ ਕਰਨ ਦਾ ਹੱਕ ਬਣਦਾ ਸੀ, ਉਲਟਾ ਨਾ ਕਿ ਉਹਨਾਂ ਤੋਂ ਪੈਸੇ ਲੈਣ ਦਾ ਹੱਕ ਬਣਦਾ ਸੀ।
ਉਹ ਕਹਿੰਦਾ ਵੀ ਮਤਲਬ ਕਿ ਮੈਂ ਇਹਨਾਂ ਦਾ ਕੰਮ ਕਰਿਆ, ਮੈਂ ਪੈਸੇ ਦਵਾਏ ਨੇ ਸਰਕਾਰ ਤੋਂ, ਤਾਂ ਕੀ ਹੋ ਗਿਆ ਜੇ ਲੈ ਲਏ। ਜਿੱਦਣ ਬਲਕਿ ਇਹ ਦਰਖਾਸਤ ਦੇ ਕੇ ਆਏ ਨੇ, ਮੈਂ ਨਾਲ ਹੀ ਗਈ ਸੀਗੀ, ਦਰਖਾਸਤ ਦੇ ਕੇ ਆਏ ਨੇ ssp ਸਾਹਿਬ ਦੇ, ਸ਼ਾਮ ਨੂੰ ਆ ਕੇ ਇਹਨਾਂ ਨਾਲ ਜਿੰਨੀ ਗੁੰਡਾਗਰਦੀ ਕੀਤੀ, ਇਹਨਾਂ ਨੂੰ ਗਾਲਾਂ ਦੇ ਕੇ ਗਏ ਨੇ।
ਮੈਨੂੰ ਵੀ ਗਾਲਾਂ ਦੇ ਕੇ ਗਏ ਨੇ, ਚਾਰ ਜਣੇ ਆਏ ਸੀ।
ਪੂਰੀ ਫੁੱਲ ਗੁੰਡਾਗਰਦੀ ਕੀਤੀ ਹੈ। ਮਾਤਾ ਨੂੰ ਪਤਾ ਵੀ ਕੌਣ ਕੌਣ ਆਏ। ਫਿਰ ਮੈਨੂੰ ਇਹਨਾਂ ਦਾ ਫੋਨ ਆਇਆ ਤੇ ਫਿਰ ਮੈਂ ਸਵੇਰੇ ਗਈ, ਉਹ ਵੀ ਅਸੀਂ ਨੇ ਕੰਪਲੇਂਟ ਦਿੱਤੀ ਡੀਐਸਪੀ ਦਿੜਬਾ ਸਾਹਿਬ ਕੋਲੇ ਚੱਲਦੀ ਆ, ਉਹ ਵੀ ਕੋਈ ਵੀ ਸੁਣਵਾਈ ਨਹੀਂ ਹੋਈ ਵੀਰੇ।
ਕੌਣ ਕੌਣ ਆਇਆ ਸੀ ਮਾਤਾ ਤੁਹਾਡੇ ਘਰੇ?
ਸਾਡੇ ਕੋਲੇ ਗੋਬਿੰਦ ਆਇਆ ਤੀ, ਖੰਡੇ ਵਾਦੀਆ ਤੀਗਾ ਸੇਬੀ ਤੇ ਬਿੱਟੂ ਤੀ ਖੋਖਰ ਵਾਲਾ ਤੇ ਇੱਕ ਉਹ ਮੁੰਡਾ ਤੀ ਲਹਿਰੇ ਵਾਲਾ।
ਇਹਨਾਂ ਨੇ ਆ ਕੇ ਤੁਹਾਡੇ ਨਾਲ ਗਾਲੀ ਗਲੋਚ ਕੀਤਾ?
ਹਾਂ, ਗਾਲਾਂ ਕੱਢੀਆਂ ਨੇ ਸਾਨੂੰ ਆ ਕੇ।
ਕੀ ਕਹਿੰਦੇ ਸੀ, ਕਿਉਂ ਗਾਲਾਂ ਕੱਢੀਆਂ?
ਪੱਤਰਕਾਰ ਲਿਆਏ ਤੀ, ਕਹਿੰਦਾ ਬੀੜ ਬੋਲ, ਕਹਿੰਦਾ ਮੁੱਕਰ ਵੀ ਮੈਂ ਕਹਿ ਦਿੱਤੇ ਨਹੀਂ ਪੈਸੇ। ਮੈਂ ਕਿਹਾ ਮੈਂ ਕਾਹਤੋਂ ਮੁੱਕਰਾਂ, ਮੈਂ ਕਿਹਾ ਮੇਰੇ ਗੇਟ ਤੋਂ ਬਾਹਰ ਹੋ ਜਾ। ਮੈਂ ਕਿਹਾ ਮੈਂ ਕੋਈ ਗੱਲ ਨਹੀਂ ਕਰਦੀ ਤੇਰੇ ਨਾਲ, ਮੈਂ ਕਿਹਾ ਬਾਹਰ ਹੀ ਚੱਲ।
ਇਹ ਅਖਵਾਉਣਾ ਚਾਹੁੰਦੇ ਸੀ ਕਿ ਵੀ ਇਹ ਆਖੋ ਕਿ ਪੈਸੇ ਹਾਂ।
ਇਹ ਮੁੱਕਰੇ। ਕਹਿੰਦੇ ਮੁੱਕਰ ਪੈਸੇ ਤੂੰ, ਅਸੀਂ ਤੇਰਾ ਮਾੜਾ ਕੀ ਕਰਤਾ? ਮੈਂ ਕਿਹਾ ਜੇ ਮਾੜਾ ਨਹੀਂ ਕਰਿਆ, ਮੇਰਾ ਚੰਗਾ ਵੀ ਨਹੀਂ ਕਰਿਆ ਤੂੰ।
ਤੁਹਾਡਾ ਉਹ ਭਾਣਜਾ ਲੱਗਦਾ ਆ, ਜਿਵੇਂ ਉਹ ਕਹਿ ਰਹੇ ਆ ਕਿ ਵੀ ਮਾਸੀ ਸੀ ਮੇਰੀ?
ਸਕਾ ਨਹੀਂ ਹੈਗਾ ਜੀ, ਉਹ ਤਾਂ ਉਹੀ ਬਸ ਮੇਰੇ ਮਾਂ-ਬਾਪ ਦੀ ਲਿਹਾਜ਼ ਸੀਗੀ। ਇਹਦਾ ਪਿੰਡ ਸਿੱਖਾਗਾ, ਮੇਰਾ ਰੈਸਰ ਆ।
ਤੇ ਮਾਤਾ ਹੁਣ ਕੀ ਇਨਸਾਫ ਚਾਹੁੰਦੇ ਹੋ ਤੁਸੀਂ, ਜਿਹੜਾ ਕਹਿ ਲਈਏ ਕਿ ਪ੍ਰਸ਼ਾਸਨ ਦੇ ਕੋਲੋਂ ਕੀ ਇਨਸਾਫ ਦੀ ਮੰਗ ਕਰਦੇ ਹੋ?
ਅਸੀਂ ਮੰਗ ਐਂ ਕਰਦੇ ਆ ਜੀ, ਸਾਡੇ ਜਿਹੜੇ ਪੈਸੇ ਲੈ ਕੇ ਗਿਆ ਵੀ ਸਾਨੂੰ ਮੋੜ ਦੇ, ਵੀ ਸਾਡੇ ਨਾਲ ਕੋਈ ਉਹ ਨਹੀਂ ਹੈਗਾ, ਨਹੀਂ ਉਹਦੀ ਕਾਰਵਾਈ ਹੋ
ਵੀਰੇ ਇੱਕ ਗੱਲ ਹੋਰ ਕਹੀ ਜਾ ਰਹੀ ਆ, ਕਹਿੰਦੇ ਵੀ ਹਰਪ੍ਰੀਤ ਇਹਨਾਂ ਨੂੰ ਪੈਸੇ ਦੇ ਕੇ ਕਹਾ ਰਹੀ ਆ ਗੱਲਾਂ। ਦੇਖੋ,
ਤੁਹਾਡਾ ਨਾਮ ਹਰਪ੍ਰੀਤ ਹੈ?
ਮੇਰਾ ਨਾਮ ਹਰਪ੍ਰੀਤ dhuri ਆ, dhuri ਦੇ ਨਾਮ ਤੇ ਮਸ਼ਹੂਰ ਆ। ਨਾਰੀ ਏਕਤਾ ਜਬਰ ਵਿਰੋਧੀ ਫਰੰਟ ਦੀ ਮੈਂ ਸੂਬਾ ਆਗੂ ਆ, ਮੈਂ ਸੋਸ਼ਲ ਵਰਕਰ ਆ, ਮੈਂ ਇਸੇ ਕੰਮ ਦੇ ਵਿੱਚ ਰਹਿੰਦੀ ਆ। ਮੈਨੂੰ ਘੱਟੋ ਘੱਟ 8-7 ਸਾਲ ਹੋ ਗਏ ਕੰਮ ਕਰਦੀ ਨੂੰ। ਤੇ ਇਹ ਮਤਲਬ ਕੀ ਕਹਾਇਆ ਜਾ ਰਿਹਾ, ਕਹਿੰਦੇ ਵੀ ਇਹ ਮਾਤਾ ਨੂੰ ਜਿਹੜਾ ਉਹ ਅਖੌਤੀ ਕਾਮਰੇਡ ਨੇ ਇਹ ਗੱਲ ਕਹੀ ਆ ਵੀ ਪੈਸੇ ਦੇ ਕੇ, ਮੈਂ ਆਪਣੀਆਂ ਦੋ ਮੇਰੇ ਬੇਟੀਆਂ ਨੇ ਗੁਰੂ ਘਰ ਚੜ੍ਹਨ ਨੂੰ ਤਿਆਰ ਆ, ਨਹੀਂ ਉਹ ਆਪਦੇ ਦੋਨੇ ਮੁੰਡਿਆਂ ਨੂੰ ਲੈ ਕੇ ਚੜੇ ਗੁਰੂ ਘਰ, ਜੇ ਉਹ ਮੰਨਦਾ। ਮੈਂ ਮੰਨਦੀ ਆ ਗੁਰੂ ਘਰ ਨੂੰ, ਜੇ ਉਹ ਮੰਨਦਾ ਤਾਂ ਗੁਰੂ ਘਰ ਲੈ ਕੇ ਚੜੇ ਵੀ ਇਸ ਮਾਤਾ ਤੋਂ ਪੈਸੇ, ਇਹ ਮਾਤਾ ਨੂੰ ਪੁੱਛੋ ਵੀ ਇਹਨਾਂ ਤੋਂ 1 ਰੁਪਿਆ ਵੀ ਲੈਤਾ ਹੋਵੇ।
ਇਹਨਾਂ ਨੇ ਪੈਸੇ ਤਾਂ ਅਸੀਂ ਕੀ ਦੇਣੇ।
ਤੇ ਹੁਣ ਜਿਹੜੇ ਤੁਸੀਂ ਲੜਾਈ ਲੜ ਰਹੇ ਹੋ, ਕਿਸ ਇਨਸਾਫ ਦੇ ਲਈ ਲੜਾਈ ਲੜ ਰਹੇ ਹੋ ਜਿਹੜੀ ਤੁਸੀਂ ਲੜ ਰਹੇ ਹੋ?
ਦੇਖੋ, ਇਨਸਾਫ ਦੇ ਲਈ ਅਸੀਂ ਨਾ ਜਾਗਰੂਕ ਕਰ ਰਹੇ ਹਾਂ ਲੋਕਾਂ ਨੂੰ, ਖਾਸ ਕਰਕੇ ਕੁਝ ਕੁ ਅਖੌਤੀ ਕਾਮਰੇਡ ਜਿਹੜੇ ਫਿਰਦੇ ਨੇ, ਜਿਹੜੇ ਠੱਗਾ ਠੋਰੀ ਦਾ ਕੰਮ ਚਲਾ ਰੱਖਿਆ, ਬਿਜ਼ਨਸ ਬਣਾ ਰੱਖਿਆ ਆਪਦਾ, ਵੀ ਉਹਨਾਂ ਤੋਂ ਸਾਡੇ ਜਿਹੜੇ ਗਰੀਬ ਜਨਤਾ, ਖਾਸ ਕਰਕੇ ਸਾਡਾ ਐਸਸੀ ਭਾਈਚਾਰਾ ਬਚੇ ਇਹਨਾਂ ਠੱਗਾਂ ਤੋਂ ਤੇ ਅਖੌਤੀ ਕਾਮਰੇਡਾਂ ਤੋਂ, ਜਿਹੜੇ ਪ੍ਰਧਾਨ ਕਹਾਉਂਦੇ ਨੇ ਆਪਦੇ ਆਪ ਨੂੰ ਤੇ ਵਿੱਚੋਂ ਕੁਝ ਹੋਰ ਬਾਹਰੋਂ ਕੁਝ ਹੋਰ ਹੁੰਦੇ ਨੇ ਤੇ ਮਤਲਬ ਕਿ ਦਲਾਲਗਿਰੀ ਕਰਦੇ ਨੇ। ਕਹਿੰਦੇ ਨੇ ਜੀ ਵਿੱਚ ਵਿਚਾਲੇ ਵਿਚੋਲੇ ਬਣਦੇ ਨੇ, ਆਖੇ ਜੀ ਸਾਡੇ ਥਾਣੇ ਦੇ ਵਿੱਚ 20,000 ਚਾਹੀਦਾ ਜੀ, ਤੁਹਾਡਾ ਸਮਝੌਤਾ ਕਰਾ ਦਿੰਨੇ ਆ, ਥਾਣੇ ਦੇ ਵਿੱਚ 50,000 ਚ ਇਹ ਕੰਮ ਹੋ ਰਿਹਾ ਵੀਰੇ।
ਮਾਤਾ,
ਸਿਰਫ ਪੈਸੇ ਦਾ ਰੋਲ ਆ।
ਤੁਹਾਨੂੰ ਕੀ ਲੱਗਦਾ ਵੀ ਜਿਹੜੇ ਉਹ ਪੈਸੇ ਇਹਨਾਂ ਤੋਂ 20,000 ਜਿਹੜੇ ਤੁਸੀਂ ਦੱਸ ਰਹੇ ਹੋ ਵੀ ਲਏ ਗਏ ਇਹਨਾਂ ਤੋਂ, ਕਿ ਉਹ ਪੈਸੇ ਥਾਣੇ ਦੇ ਵਿੱਚ ਦਿੱਤੇ ਗਏ ਹੋਣਗੇ?
ਵੀਰੇ, ਉਹ ਥਾਣੇ ਦੇ ਵਿੱਚ ਮੈਨੂੰ ਨਹੀਂ ਲੱਗਦਾ ਦਿੱਤੇ ਗਏ ਹੋਣਗੇ।
ਜਿਵੇਂ ਇਹ ਕਹਿ ਰਹੇ ਆ ਕਿ ਵੀ 20,000 ਰੁਪਇਆ।
ਭੋਲਾ ਭਾਲਾ ਪਰਿਵਾਰ ਆ ਇਹ, ਦੇਖੋ ਤੁਸੀਂ ਆਪ ਹੀ ਦੇਖ ਸਕਦੇ ਹੋ, ਉਹ ਬਜ਼ੁਰਗ ਖੜੇ ਨੇ, ਲੈ ਉਹਨਾਂ ਤੋਂ ਬੋਲਿਆ ਵੀ ਨਹੀਂ ਜਾਂਦਾ ਇੱਕ ਸ਼ਬਦ ਵੀ। ਮਤਲਬ ਕਿ 20,000 ਲੈਤਾ, ਲੱਖ ਰੁਪਇਆ ਤਾਂ ਇਹ ਕਹਿ ਰਹੇ ਨੇ ਵੀ ਸਾਡੇ ਤੋਂ ਲੈ ਕੇ ਗਏ ਨੇ, 80,000 ਇਹਨਾਂ ਦੀ ਬੇਟੀ ਆ ਉਹਨਾਂ ਤੋਂ ਲੈ ਕੇ ਗਏ ਨੇ। ਇਹਨਾਂ ਦਾ ਸਾਰਾ ਹੀ ਪਰਿਵਾਰ ਧਰਨੇ ਦੇ ਵਿੱਚ ਬੈਠਾ ਸੀਗਾ। ਜਨਤਾ ਲੜਦੀ ਆ। ਚਲੋ ਮੰਨ ਕੇ ਚੱਲੋ ਤੁਹਾਡਾ ਬਿਜ਼ਨਸ ਆ, ਤੁਸੀਂ ਕਹਿੰਦੇ ਹੋ ਵੀ ਇਸ ਤਰ੍ਹਾਂ ਕਰਕੇ ਅਸੀਂ ਕਿੱਥੋਂ ਖਰਚਾ ਚਲਾਈਏ। ਮੈਂ ਕਹਿੰਨੀ ਆ 5000 ਲੈ ਲੈਂਦਾ, 10 ਲੈ ਲੈਂਦਾ, 20 ਲੈ ਲੈਂਦਾ। ਤੁਸੀਂ ਇੰਨੀ ਬੜਪੇਲੀ ਕਰ ਰੱਖੀ ਆ, ਇੰਨਾ ਮਰੇ ਦਾ ਮਾਸ ਖਾਂਦੇ ਹੋ ਤੁਸੀਂ, ਉੱਪਰ ਦੀ ਤੂੰ ਮਾਸੀ ਦੱਸ ਰਿਹਾ, ਘਰ ਦੇ ਵਿੱਚ ਹੀ ਠੱਗੀਆਂ ਮਾਰੀ ਜਾਂਦਾ। ਇੱਕ ਗੱਲ ਹੋਰ ਮੈਂ ਕਹੂੰਗੀ ਵੀਰੇ, ਜਿਹੜਾ ਮੁੰਡਾ ਮਤਲਬ ਕਿ ਮੁੰਡੇ ਨੇ ਕੁੱਟਮਾਰ ਕੀਤੀ ਆ ਇਹਨਾਂ ਦੀ ਮਾਂ, ਮਤਲਬ ਕਿ ਹਾਂਜੀ, ਬੇਟੇ ਨੇ ਆਪਦੀ ਮਾਂ ਤੇ ਆਪਦੇ ਬਾਪ ਦੀ, ਇਹ ਉਸ ਕਾਮਰੇਡ ਦੇ ਅਖੌਤੀ ਕਾਮਰੇਡ ਦੇ ਮਗਰ ਲੱਗ ਕੇ ਕੀਤੀ ਆ, ਉਹਦੀ ਸਹਿ ਤੇ ਹੁੰਦਾ।
ਇਹਨਾਂ ਦੇ ਬੇਟੇ।
ਤੇ ਹੁਣ ਵੀ 4-5 ਦਿਨ ਹੋ ਗਏ ਇਹਨਾਂ ਨੂੰ ਕਹਿ ਕੇ ਗਏ ਨੇ ਵੀ ਤੁਸੀਂ ਬਚੋ, ਤੁਸੀਂ ਬਚੋ ਆਪਦੇ ਮੁੰਡੇ ਤੋਂ ਵੀ ਕਿਤੇ ਤੁਹਾਡੇ ਫੇਰ ਨਾ ਮਤਲਬ ਕਿ ਕੁੱਟਮਾਰ ਕਰੇ। ਇਹ ਸਹਿ ਤੇ ਹੋ ਰਿਹਾ। ਪਹਿਲਾਂ ਇਹ ਆਪਾਂ ਗੱਲ ਕਹਿ ਦਿੰਦੇ ਆ ਵੀ ਇਹ ਮੁੰਡਾ ਹੋਊਗਾ ਕਿਤੇ ਵਿਆਹਿਆ ਹੋਇਆ ਹੋਊਗਾ, ਵੀ ਕਈ ਕਹਿ ਦਿੰਦੇ ਨੇ ਜਨਾਨੀ ਦੇ ਮਗਰ ਲੱਗਿਆ ਹੋਊਗਾ ਵੀ, ਤਾਂ ਇਹ ਕੁਮਾਰਾ ਮੁੰਡਾ, ਇਹ ਮਤਲਬ ਕਿ 90,000 ਦੇਣਾ ਬਣਦਾ ਨਹੀਂ ਸੀਗਾ। ਜਿਹੜੀ ਮੇਨ ਗੱਲ ਆ, ਇਹ ਮਾਂ ਜਿਹੜੇ ਮਾਂ ਤੇ ਬਾਪ ਨੇ ਸੇਵਾ ਕਰਦਾ, ਵਿਆਹੁੰਦੇ, ਪੈਸਾ ਲਾਉਂਦੇ, ਖਰਚ ਕਰਦੇ, ਉਹਦਾ ਜਿਹੜਾ ਘਰ-ਬਾਰ ਆ ਤੁਹਾਡੇ ਦੇਖਿਆ ਨਹੀਂ। ਜੇ ਤੁਸੀਂ ਘਰ-ਬਾਰ ਦੇਖੋ, ਘਰ ਤੇ ਵੀ ਪੈਸਾ ਲੱਗਦਾ, ਸਵਰ ਦਾ ਘਰ ਨੂੰਹ ਆਉਂਦੀ, ਇਹਨਾਂ ਨੂੰ ਮਤਲਬ ਕਿ ਬਾਪ ਤੇ ਮਾਂ ਨੂੰ ਸਾਂਭਦੇ, ਉਹ ਰੋਟੀ ਪਾਣੀ ਦਿੰਦੇ, ਕਿੰਨੀ ਵਧੀਆ ਗੱਲ ਸੀ। ਇਹ ਪਾੜਿਆ ਜਾ ਰਿਹਾ, ਮੁੰਡੇ ਤੋਂ ਅੱਡ ਖਾਦੇ ਨੇ ਪੈਸੇ, ਇਹਨਾਂ ਤੋਂ ਅੱਡ ਖਾਦੇ ਨੇ ਪੈਸੇ, ਮਤਲਬ ਕਿ ਪਾੜੋ ਤੇ ਰਾਜ ਕਰੋ।
ਤੁਸੀਂ ਭੈਣੇ ਹੁਣ ਜਿਹੜਾ
ਇਹਨਾਂ ਨੂੰ ਇਕੱਠੇ ਨਹੀਂ ਹੋਣ ਦਿੱਤਾ। ਕਿੱਥੇ ਵੀਰੇ ਛਿੱਤਰ ਲਾਉਣੇ ਸੀ ਵੀ ਤੂੰ ਹਟ ਕੇ ਬੈਠ, ਜਿਵੇਂ ਕਹਿੰਦਾ ਵੀ ਮੇਰੀ ਮਾਸੀ ਆ, ਕਹਿਣਾ ਸੀ ਵੀ ਸੇਵਾ ਕਰ, ਨੇੜਿਓਂ ਨਹੀਂ ਲੱਗਦਾ ਹੈਗਾ ਤੂੰ, ਨਹੀਂ ਅਸੀਂ ਜੁੱਤੀ ਲਾਹਾਂਗੇ ਤੇਰੇ, ਫੇਰਾਂਗੇ ਚੰਗੀ ਤਰ੍ਹਾਂ, ਨਹੀਂ ਥਾਣੇ ਦੇ ਵਿੱਚ ਤੇਰੇ ਪਟਾ ਚੜਾਵਾਂਗੇ ਅਸੀਂ। ਉਹਨੂੰ ਡਰਾਬੇ ਵੀ ਦੇ ਸਕਦਾ ਸੀ ਵੀ ਮਾਂ-ਬਾਪ ਦੀ ਭਾਈ ਸੇਵਾ ਕਰ। ਇਹ ਪਾੜੋ ਤੇ ਰਾਜ ਕਰੋ, ਜਿਵੇਂ ਚੱਲਦਾ ਆ ਰਿਹਾ, ਪਾੜਿਆ ਜਾ ਰਿਹਾ, ਪਿਆਰ ਨਹੀਂ ਇਹਨਾਂ ਦਾ ਪੈਣ ਦਿੱਤਾ ਹੈਗਾ। ਮਤਲਬ ਕਿ ਇੰਨਾ ਕੁ ਸਥਿਤੀ ਮਾੜੀ ਹੋ ਰਹੀ ਹੈ ਇਹਨਾਂ ਦੇ ਘਰ ਦੀ, ਇਹਨਾਂ ਨੂੰ ਬਾਹਰ ਵੀ ਇਹ ਬੈਠ ਨਹੀਂ ਸਕਦੇ, ਆਪਦੀ ਗਲੀ ਦੇ ਵਿੱਚ ਖੜ ਵੀ ਨਹੀਂ ਸਕਦੇ, ਇੰਨੀ ਕੁ ਗੁੰਡਾਗਰਦੀ ਤੇ ਇਹਨਾਂ ਦਾ ਪੁੱਤ ਉਤਰਿਆ ਹੋਇਆ।
ਤੇ ਹੁਣ ਭੈਣੇ ਜਿਹੜੇ ਤੁਸੀਂ ਇਹਨਾਂ ਦੇ ਲਈ ਖੜੇ ਹੋ, ਤੁਹਾਡੀ ਜਥੇਬੰਦੀ ਜਿਹੜੀ ਕੰਮ ਕਰ ਰਹੀ ਆ, ਕਿਹੋ ਜਿਹਾ ਇਨਸਾਫ ਚਾਹੁੰਦੇ ਹੋ ਇਹਨਾਂ ਦੇ ਵਾਸਤੇ?
ਵੀਰ ਜੀ ਦੇਖੋ, ਮੈਂ ਤੁਹਾਨੂੰ ਵੀ ਬੇਨਤੀ ਕਰਦੀ ਹਾਂ, ਤੁਸੀਂ ਡੀਐਸਪੀ ਦਿੜਬਾ ਨਾਲ ਗੱਲ ਕਰੋ ਤੇ ਉਹ ਅਖੌਤੀ ਕਾਮਰੇਡ ਦਾ ਵੀ ਪੱਖ ਲਓ ਤੁਸੀਂ, ਤੇ ਉਹਨਾਂ ਨੂੰ ਮਤਲਬ ਕਿ ਦਰਖਾਸਤ ਉੱਤੇ ਚੱਲਦੀ ਆ, 2 ਮਹੀਨੇ ਹੋ ਗਏ ਵੀਰੇ ਦਰਖਾਸਤ ਚੱਲਦੀ। ਕੱਲ ਵੀ ssp ਸਾਹਿਬ ਦੇ ਅਸੀਂ ਜਾ ਕੇ ਆਏ ਹਾਂ, ਬੇਨਤੀ ਕਰਕੇ ਆਏ ਹਾਂ, ਬਹੁਤ ਟਾਈਮ ਹੋ ਗਿਆ ਇਹਨਾਂ ਨੂੰ 2 ਮਹੀਨੇ ਫਿਰਦਿਆਂ ਨੂੰ, ਖੱਜਲ ਖਵਾਰ ਹੁੰਦਿਆਂ ਨੂੰ। ਇੱਥੇ ਵੀ ਮਤਲਬ ਕਿ ਪ੍ਰਸ਼ਾਸਨ ਦੇ ਵਿੱਚ ਵੀ ਇਹ ਡਰਾਇਆ ਜਾ ਰਿਹਾ ਵੀ ਮੈਂ ਧਰਨਾ ਲਾ ਲੂੰਗਾ ਜੀ।
ਇੱਕ ਤਾਂ ਪਰਿਵਾਰ ਦਾ ਮਤਲਬ ਕਿ ਠੱਗੀ ਕਰ ਲਈ ਪਰਿਵਾਰ ਤੋਂ, ਇੱਕ ਦੂਜੇ ਪਾਸੇ ਪ੍ਰਸ਼ਾਸਨ ਨੇ ਵੀ ਕਿਹਾ ਵੀ ਇਹ ਫੇਰ ਧਰਨਾ ਲਾ ਲੈਣਗੇ ਜੀ, ਬੈਠ ਕੇ ਨਿਬੜ ਲੈਣ, ਫਿਰ ਤੁਸੀਂ ਨਿਮੇੜ ਦਿਓ। ਫਿਰ ਜਿਹੜੇ ਪੈਸੇ ਇਹਨਾਂ ਦੇ 1,80,000 ਕਹਿ ਰਹੇ ਨੇ, ਤੁਸੀਂ ਉਹ ਨਿਮੇੜ ਦਿਓ, ਤੁਸੀਂ ਦਵਾ ਦਿਓ। ਨਹੀਂ ਜਿਹੜੀ ਬਣਦੀ ਕਾਰਵਾਈ ਹੈ, ਜਾਂਚ ਕਰੋ ਡੰਗਾਈ ਤੱਕਰ। ਜਾਂਚ ਤੇ ਤਾਂ ਆਪਾਂ ਨੇ ਜਾਣਾ ਨਹੀਂ। ਫੋਨ ਆ ਗਿਆ ਜੀ ਪ੍ਰਧਾਨ ਦਾ, ਚਲੋ ਜੀ ਉੱਥੇ ਚੁੱਪ ਕਰ ਦਿਓ, ਬਿਆਨ ਲੈ ਕੇ ਦਫ਼ਤਰ ਦਾਖਲ ਕਰ ਦਿਓ ਦਰਖਾਸਤਾਂ, ਫਿਰ ਹੀ ਜਾਣ ਭੌਂਕਦੇ। ਇਹ ਗਰੀਬ ਜਨਤਾ ਵੀਰੇ, ਗਰੀਬ ਜਨਤਾ ਦਾ ਬਹੁਤ ਬੁਰਾ ਹਾਲ ਆ। ਮੈਂ ਖੁਦ ਆਪ ਦੇਖਿਆ ਹੋਇਆ, ਖਾਸ ਕਰਕੇ ਸਾਡੇ ਮਜ਼ਦੂਰਾਂ ਦੇ ਘਰਾਂ ਦੇ ਵਿੱਚ। ਮੈਨੂੰ ਵੀ ਸਾਡੇ ਮਜ਼ਦੂਰ ਕਹਿੰਦੇ ਰਹਿੰਦੇ ਨੇ ਵੀ ਹਰਪ੍ਰੀਤ ਇਸ ਤਰ੍ਹਾਂ ਪੱਖਪਾਤ। ਮੈਂ ਜਮਾਤੀ ਲੜਾਈ ਲੜਦੀ ਆ, ਮੇਰੇ ਕੋਲ ਸਾਰੇ ਕੈਟਾਗਰੀ ਦੇ ਸਮਾਜ ਦੇ ਆਉਂਦੇ ਨੇ ਲੋਕ। ਮੈਂ ਜਮਾਤੀ ਹੀ ਲੜਾਈ ਲੜਦੀ ਰਹੂੰਗੀ। ਜਿੱਥੇ ਸੱਚਾਈ ਆ, ਉੱਥੇ ਸੱਚ ਕਹੂੰਗੀ, ਜਿੱਥੇ ਝੂਠ ਆ ਉੱਥੇ ਝੂਠ ਕਹੂੰਗੀ, ਠੋਕ ਕੇ ਕਹੂੰਗੀ। ਨੰਗੇ ਚਿੱਟੇ ਹੋ ਕੇ ਸਪੋਰਟ ਕਰ ਰਹੇ ਆ ਤੇ ਕਰਦੇ ਰਵਾਂਗੇ।
ਜੀ, ਤਾਂ ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਭੈਣ ਹੋਣਾ ਨੇ ਦੱਸਿਆ। ਭੈਣ ਹੋਰੀ ਕਹਿੰਦੇ ਨੇ ਵੀ ਜਿਹੜੇ ਇਹ ਮਾਤਾ ਹੋਰੀ ਨੇ, ਇਹਨਾਂ ਦੇ ਨਾਲ ਕਿਸੇ ਵਿਅਕਤੀ ਦੇ ਵੱਲੋਂ ਪਹਿਲਾਂ ਤਾਂ ਉਹਨਾਂ ਦੀ ਸਪੋਰਟ ਕੀਤੀ ਜਾਂਦੀ ਹੈ, ਉਹਨਾਂ ਦੇ ਹੱਕ 'ਚ ਧਰਨਾ ਲਗਾਇਆ ਜਾਂਦਾ, ਪਰ ਧਰਨੇ ਤੋਂ ਬਾਅਦ ਕਿਤੇ ਨਾ ਕਿਤੇ ਜਿਹੜਾ ਮੁਆਵਜ਼ਾ ਸਰਕਾਰ ਦੇ ਵੱਲੋਂ ਦਿੱਤਾ ਜਾਂਦਾ ਜਾਂ ਫਿਰ ਉਹਨਾਂ ਨੂੰ ਕਿਸੇ ਤਰ੍ਹਾਂ ਕੋਈ ਉਹਨਾਂ ਦੇ ਪੁੱਤਰ ਦੀ death ਦੇ ਉੱਤੇ ਮੁਆਵਜ਼ੇ ਦੇ ਰੂਪ 'ਚ ਪੈਸੇ ਮਿਲਦੇ ਨੇ, ਮਾਲੀ ਮਦਦ ਮਿਲਦੀ ਆ, ਤਾਂ ਉਹ ਵੀ ਕਿਸੇ ਸਮਾਜ ਸੇਵੀ ਦੇ ਵੱਲੋਂ, ਕਿਸੇ ਕਾਮਰੇਡ ਦੇ ਵੱਲੋਂ ਆਪਣੇ ਹੱਕ ਸਮਝ ਕੇ ਲੈ ਲਏ ਜਾਂਦੇ ਨੇ ਕਿ ਹਾਂ, ਅਸੀਂ ਧਰਨੇ ਦੇ ਵਿੱਚ ਬੈਠੇ ਹਾਂ, ਅਸੀਂ ਉੱਥੇ ਖਰਚ ਕੀਤਾ। ਤਾਂ ਇਸ ਤਰ੍ਹਾਂ ਦੀਆਂ ਗਤੀਆਂ ਵਿਧੀਆਂ ਜਿਹੜੀਆਂ ਕਾਮਰੇਡਾਂ ਦੀਆਂ ਨੇ ਜਾਂ ਫਿਰ ਸਮਾਜ ਸੇਵੀ ਲੋਕਾਂ ਦੀਆਂ ਨੇ, ਉਹਨੂੰ ਤੁਸੀਂ ਕਿਵੇਂ ਦੇਖਦੇ ਹੋ? ਕਮੈਂਟ ਬਾਕਸ 'ਚ ਜ਼ਰੂਰ ਦੱਸਿਓ ਕਿ ਕਾਮਰੇਡ ਦੇ ਵੱਲੋਂ ਇਸ ਤਰ੍ਹਾਂ ਪੈਸੇ ਲਏ ਜਾਣੇ ਕਿੰਨੇ ਕੁ ਜਾਇਜ਼ ਨੇ। ਤੁਸੀਂ ਕਮੈਂਟ ਜ਼ਰੂਰ ਕਰਿਓ। ਜੁੜੇ ਰਹੋ Puadh web tv ਦੇ ਨਾਲ। ਸਤਿ ਸ਼੍ਰੀ ਅਕਾਲ।